ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਮੱਝ ਆ ਜੀ ਸੂਈ ਵੀ, ਵੱਧ ਜਾਣਕਾਰੀ ਲਵਾਂਗੇ ਬਾਈ ਤੋਂ। ਆ ਜਾ ਬਾਈ ਮੂਹਰੇ ਨੂੰ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਕੁਲਦੀਪ ਸਿੰਘ।
ਪਿੰਡ?
ਭਦੌੜ ਜੀ, ਕੋਠੇ ਖਿਆਮ ਸਿੰਘ।
ਠੀਕ ਹੈ, ਜ਼ਿਲ੍ਹਾ?
ਬਰਨਾਲਾ ਜੀ।
ਮੱਝ ਦੀ ਜਾਣਕਾਰੀ ਦਿਓ ਬਾਈ ਆਪਣੀ।
ਵੀਰੇ ਦੂਜਾ ਸੂਆ ਝੋਟੀ ਇਹ।
ਹਾਂਜੀ।
ਤੇ ਦੁੱਧ ਹੈਗਾ ਚੌਦਾਂ ਲੀਟਰ।
ਠੀਕ ਹੈ ਜੀ। ਬੱਚਾ?
ਤੇਰਾਂ ਮੰਨ ਲੈ, ਬੱਚਾ ਮਗਰ ਕੱਟਾ ਜੀ, ਮਹੀਨਾ ਹੋ ਗਿਆ ਸੂਈ ਨੂੰ, ਮਹੀਨੇ ਤੋਂ ਉੱਤੇ ਹੀ ਹੋ ਗਿਆ ਥੋੜਾ ਜਿਹਾ।
ਰੇਟ ਭਰਾ?
ਰੇਟ ਫੋਨ ਤੇ ਕਰਾਂਗੇ।
ਰੇਟ ਫੋਨ ਤੇ। ਲਓ ਭਰਾ ਕਰੋ ਜੀ ਚਵਾਈ, ਤੇ ਆਪਾਂ ਸਕਿਪ ਨਹੀਂ ਕਰਦੇ ਭਰਾ, ਠੀਕ ਹੈ ਨਾ? ਵੀਡੀਓ ਤੇ ਲਾਈਵ ਨਹੀਂ ਕਹਿ ਸਕਦੇ ਇਹਨੂੰ। ਤੇ ਬਾਈ ਨੇ ਕੱਟਾ ਛੱਡਿਆ ਦੂਰੋਂ ਥੋੜਾ ਜਿਹਾ ਵੀ ਕੈਮਰੇ ਤੋਂ ਡਰ ਨਾ ਜਾਵੇ। ਲਓ ਜੀ ਆਪਾਂ ਜ਼ੂਮ ਕਰ ਲਿਆ, ਠੀਕ ਹੈ ਜੀ। ਲਓ ਜੀ ਦੂਰ ਹੋ ਜਾ ਪੁੱਤ ਮਾੜਾ ਜਿਹਾ। ਲਓ ਜੀ ਲੀਟਰ ਹੈਗਾ ਬਾਈ?
ਬਾਜੋ ਲਾ ਲਿਆ ਫਿਰ।
ਲੀਟਰ?
ਹਾਂ ਲੀਟਰ ਹੈਗਾ।
ਲੀਟਰ ਬਸ ਮਨਾਵਾਂਗੇ ਆਪਾਂ ਸਾਰਾ ਚਵਾਈ। ਲਓ ਜੀ ਕੱਟਾ ਛੱਡਤਾ, ਕੋਈ ਸਕਿਪ ਨਹੀਂ ਕਰਦੇ, ਲਾਈਵ ਨਹੀਂ ਕਹਿ ਸਕਦੇ ਇਹਨੂੰ, ਕਿਉਂਕਿ ਰੇਂਜ ਘੱਟ ਆ, ਲਾਈਵ ਵਿੱਚ ਕੱਟੀ ਜਾਂਦੀ ਹੈ ਵੀਡੀਓ, ਫਿਰ ਫਿਰ ਉਹ ਗੱਲ ਦੇ ਸਵਾਦ ਨਹੀਂ ਆਉਂਦਾ, ਠੀਕ ਹੈ ਨਾ ਜੀ। ਲਓ ਜੀ ਰੇਟ ਬਾਈ ਜਾਇਜ਼ ਹੀ ਹੋਊ ਇਹਦਾ?
ਹਾਂ ਜਾਇਜ਼ ਹੀ ਹੋਵੇ।
ਠੀਕ ਹੈ ਜੀ।
ਹਾਂ
ਖੇਤਾਂ 'ਚ ਬਾਈ ਦਾ ਫਾਰਮ ਪਾਇਆ ਭਰਾ ਮੱਝਾਂ ਗਾਵਾਂ ਦਾ, ਠੀਕ ਹੈ ਨਾ। ਲਓ ਜੀ ਆਪਾਂ ਕੋਈ ਸਕਿਪ ਨਹੀਂ ਕਰਦੇ, ਤੁਹਾਡੇ ਸਾਹਮਣੇ ਆ। ਤੇ ਲਓ ਜੀ ਥੋੜਾ ਜਿਹਾ ਸਮਾਂ ਹੋ ਗਿਆ, ਹਨੇਰਾ ਹੋ ਗਿਆ ਥੋੜਾ ਜਿਹਾ, ਤੇ ਕੋਈ ਗੱਲ ਨਹੀਂ।
ਬਿਲਕੁਲ ਠੰਡੀ ਹੈ ਵੀਰੇ।
ਠੀਕ ਹੈ ਜੀ।
ਹਾਂ ਕੋਈ ਮਰਜ਼ੀ ਚੋਈ ਜਾਵੇ।
ਠੀਕ ਹੈ ਜੀ। ਪਤਾ ਦੂਰ ਰਹਿ, ਇਹਨੂੰ ਡਰਾ ਨਾ ਦੀ ਤੂੰ। ਲਓ ਜੀ
ਚਵਾ ਚਬੂ ਬਹੁਤ ਜ਼ਿਆਦਾ ਚੰਗਾ।
ਠੀਕ ਹੈ ਜੀ, ਠੀਕ ਹੈ। ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜੀ ਅਗਲਾ।
ਹਾਂਜੀ ਬਿਲਕੁਲ, ਦੋ ਡੰਗ ਚੋਵੇ, ਇੱਕ ਡੰਗ ਖਾਲੀ ਕਰ ਜੇ, ਦੂਜੇ ਡੰਗ ਚੋਵੇ।
ਹਾਂਜੀ। ਹਾਂਜੀ, ਠੀਕ ਹੈ ਜੀ। ਨਾ ਪਤਾ ਖੜਕਾ ਨਾ ਕਰੋ।
ਚਵਾ ਚਬੂ ਪੂਰਾ ਮੋਟਾ ਵਧੀਆ ਚਵਾਈ ਹੈ, ਨਾ ਭੂਰ ਨਾ ਸਰਲਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਚਵਾਈ ਕਰ ਰਿਹਾ ਬਾਈ, ਠੀਕ ਹੈ ਨਾ। ਦੁੱਧ ਵੀ ਤੁਹਾਨੂੰ ਦਿਖਾਵਾਂਗੇ। ਬਾਈ ਕਹਿੰਦਾ ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਭਰਾ, ਠੀਕ ਹੈ ਨਾ। ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਭਰਾ ਬਰਨਾਲਾ, ਘਰ ਖੇਤਾਂ 'ਚ ਹੈ। ਕੋਈ ਸਕਿਪ ਨਹੀਂ ਕਰੀ ਆਪਾਂ ਵੀਡੀਓ, ਠੀਕ ਹੈ ਨਾ ਜੀ।
ਲਓ ਜੀ, ਮੱਸਰ ਦੀ ਰੁੱਤ ਆ ਗਈ, ਮੱਸਰ ਬਹੁਤ ਲੜ ਲੈ ਲੜ ਰਿਹਾ। ਲਓ ਜੀ, ਉਹ ਗਰਮੀ ਪੈਣ ਵਾਲੀ, ਮੱਛਰ ਬਹੁਤ ਜ਼ਿਆਦਾ ਹੁੰਦਾ ਖੇਤਾਂ 'ਚ।
ਲੈਬ ਚਵਾਈ ਵੈਸੇ ਤਾਂ ਬੰਦਾ ਦੇਖ ਕੇ ਵੀ ਲੈ ਜਾਂਦਾ, ਪਰ ਲੈਬ ਚਵਾਈ ਤਾਂ ਕਰਾਈ ਆ, ਲੇਵਾ ਥੋੜਾ ਜਿਹਾ ਫਿਕਸ ਆ।
ਠੀਕ ਹੈ ਜੀ।
ਦੇਖਣ ਵਾਲੇ ਨੂੰ ਯਕੀਨ ਨਹੀਂ ਆਉਂਦਾ ਵੀ ਦੁੱਧ ਇੰਨਾ ਹੋਊ, ਤਾਂ ਕਰਕੇ ਮੈਂ ਕਿਹਾ ਚਵਾਈ ਕਰਵਾ ਦਈਏ ਪਹਿਲਾਂ, ਆਪਾਂ ਦੁੱਧ ਹੀ ਦਿਖਾ ਦਈਏ।
ਹਾਂਜੀ, ਠੀਕ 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 ਹੈ ਜੀ, ਠੀਕ ਹੈ ਜੀ, ਠੀਕ ਹੈ। ਬਾਕੀ ਤਸੱਲੀ ਤਾਂ ਅਗਲੇ ਨੇ ਆਪ ਵੀ ਕਰਨੀ ਹੈ ਜੀ।
ਹਾਂ, ਬਾਕੀ ਤਸੱਲੀ ਆਪਦੀ ਕਰਨੀ ਹੈ, ਇੱਕ ਵਾਰ ਆਪਾਂ ਦੁੱਧ ਦਿਖਾ ਦਈਏ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਕਹਿੰਦਾ ਵੀ ਆਪਾਂ ਲੇਵਾ ਦਾ ਗੁੰਦਮਾ ਜਾਂ ਤਾਂ ਕਰਕੇ ਚਵਾਈ ਕਰੀ ਆ, ਠੀਕ ਹੈ ਨਾ। ਮੁੜ ਕੇ ਅਗਲਾ ਕਹਿੰਦਾ ਜੀ ਇੰਨਾ ਦੁੱਧ ਹੈ ਨਹੀਂ। ਬਾਈ ਕਹਿੰਦਾ ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਦਿਓ ਭਰਾ, ਠੀਕ ਹੈ ਨਾ। ਤੇ ਤਾਂ ਆਪਣੀ ਲਾਈਵ ਕਹਿ ਸਕਦੇ ਉਹਨੂੰ, ਕਿਉਂਕਿ ਇੱਥੇ ਰੇਂਜ ਘੱਟ ਆ, ਤਾਂ ਕਰਕੇ ਆਪਾਂ ਲਾਈਵ ਨਹੀਂ ਕਰ ਸਕਦੇ, ਤੇ ਵੈਸੇ ਬਸ ਸਕਿਪ ਨਹੀਂ ਕਰ ਰਹੇ ਵੀਡੀਓ, ਠੀਕ ਹੈ ਨਾ ਜੀ।
ਲਿਓ ਜੀ, ਲਿਆਓ ਜੀ, ਉਰੇ ਚੈੱਕ ਕਰਵਾ ਦਿਓ, ਫਿਰ ਆਪਾਂ ਤੋਰਾ ਵੀ ਦਿਖਾਉਣਾ ਬਾਈ।
ਹਾਂਜੀ,
ਲਓ ਜੀ,
ਬਾਲਟੀ ਲਾ ਲਾਂ ਦੋ ਵਾਰੀ,
ਠੀਕ ਹੈ ਜੀ। ਲਓ ਜੀ,
ਬਾਲਟੀ ਲਾ ਕੇ ਕਿੱਥੇ ਫਿਰ ਬਸ।
ਝੱਗ ਮਾਰ ਜੂ।
ਹਾਂ ਹਾਂ,
ਠੀਕ,
ਬਾਲਟੀ ਲਿਆ ਦਿਲਪ੍ਰੀਤ ਦੂਜੀ ਪੁੱਤ।
ਆਪਾਂ ਤੋਰਾ ਵੀ ਦਿਖਾਉਣਾ ਭਰਾ ਹਨਾ।
ਹੂੰ, ਪੂਰਾ ਦਿਖਾ ਦਿੰਨੇ ਬਾਅਦ ਚ।
ਹੂੰ ਹੂੰ
ਲੀਟਰ ਲਿਆਉਣ ਵਾਲੇ ਪੁੱਤ, ਲੀਟਰ।
ਲਓ ਜੀ, ਹਨੇਰਾ ਤਾਂ ਜ਼ਰੂਰ ਹੋ ਗਿਆ ਸਾਨੂੰ। ਇੱਕ, ਦੋ, ਤਿੰਨ, ਚਾਰ, ਪੰਜ ਹੋ ਗਈ,
ਹਾਂਜੀ,
ਛੇ, ਲਓ ਜੀ, ਸੱਤ।
ਸੱਤ। ਆ ਚਾਹੇ ਬੰਦਾ ਝੱਗ ਤੇ ਹੀ ਗਿਣ ਲੇ ਅੱਧਾ, ਝੱਗ ਹੈ ਨਹੀਂ ਵੈਸੇ ਬਿਲਕੁਲ ਵੀ ਨਹੀਂ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ, ਚਲੋ ਇਹ ਸਵਾ ਕੁ ਸੱਤ ਹੋ ਗਏ ਮੰਨ ਲਓ।
ਕੁਛ ਸਵਾ ਸੱਤ ਲੀਟਰ ਹੋ ਗਏ, ਕੋਈ ਬੱਚਾ ਵੀ ਚਾਹੋਗੇ ਬਸ ਸੌ ਦੋ ਸੌ ਗ੍ਰਾਮ, ਸਾਢੇ ਕੁ ਸੱਤ ਲੀਟਰ।
ਹਾਂਜੀ, ਸਾਢੇ ਕੁ ਸੱਤ ਮੰਨ ਲਓ, ਪੰਦਰਾਂ ਲੀਟਰ ਹੈਗਾ ਜੀ, ਪੰਦਰਾਂ ਲੀਟਰ ਹੈਗਾ।
ਹਾਂ, ਮੈਂ ਤੁਹਾਨੂੰ ਦੱਸਿਆ ਆਪਾਂ ਲੀਟਰ ਦੋ ਲੀਟਰ ਦੇ ਘੱਟ ਹੀ ਦੱਸਾਂਗੇ ਹਨਾ।
ਠੀਕ ਹੈ ਜੀ,
ਲੇਵਾ ਥੋੜਾ ਫਿਕਸ ਆ, ਦੇਖਣ ਵਾਲੇ ਨੂੰ ਨਹੀਂ ਲੱਗਦਾ ਇੰਨਾ ਦੁੱਧ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਮਾੜਾ ਤੋਰੋ ਜੀ ਉਹਨੂੰ ਫਿਰ, ਮਤਲਬ ਤੁਸੀਂ ਦੁੱਧ ਸਾਈਡ ਤੇ ਰੱਖਿਓ ਜੀ ਉਹਨੂੰ।
ਹਾਂ ਦਿਲ ਦੁੱਧ ਕੰਨੀ ਤੇ ਕਰਦੇ ਯਾਰ।
ਹਾਂ, ਕੰਨੀ ਤੇ ਕਰ ਦਿਓ ਮਾੜਾ ਜਿਹਾ, ਕਿਉਂਕਿ ਕੁੱਤੇ ਕੱਤੇ ਦਾ ਵੀ ਧਿਆਨ ਰੱਖਿਓ। ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆਪਾਂ ਤੋਰਾ। ਠੀਕ ਹੈ ਜੀ, ਲਓ ਕਰਮਾਂ ਵਾਲੀ ਦਾ ਇੱਧਰ ਹੀ ਬਾਈ ਲਾਈਟ ਤੇ ਜਾਣੇ ਕਰ ਦਿਓ ਮਾੜਾ ਇਹਨੂੰ, ਇੱਧਰ ਨੂੰ ਅੰਦਰ ਨੂੰ ਲੈ ਜਾਓ। ਠੀਕ ਹੈ, ਇੱਧਰ ਦੀ ਹਾਂ ਘੁਮਾ ਲਓ ਬਸ, ਹਾਂ ਲੈ ਚਲੋ ਇੱਧਰ ਨੂੰ।
ਹਾਂ
ਲਓ ਜੀ, ਮਗਰ ਕੱਟਾ ਜੀ ਹਨਾ।
ਹਾਂਜੀ,
ਲਓ ਜੀ, ਸਵਾ ਸੱਤ ਤੇ ਸਵਾ ਸੱਤ ਚੌਦਾਂ ਕੁ ਲੀਟਰ ਹੋ ਗਿਆ ਨਾ। ਨਹੀਂ ਜੀ, ਕੋਈ ਗੱਲ ਨਹੀਂ।
ਬਸ ਤਾਂ ਹੀ ਆਪਾਂ ਲੀਟਰ ਘੱਟ ਹੀ ਦੱਸਿਆ ਵੀ ਬੰਦਾ ਤੇਰਾਂ ਹੀ ਮੰਨ ਲਏ ਯਾਰ।
ਹਾਂ, ਸਹੀ ਗੱਲ ਹੈ, ਸਹੀ ਗੱਲ। ਲਓ ਜੀ, ਤੋਰਾ ਦੇਖ ਸਕਦੇ ਹੋ ਭਰਾ। ਠੀਕ ਹੈ ਜੀ।
ਠੰਡੀ ਠੁੰਡੀ ਪੂਰੀ ਹੈ ਵੀਰੇ।
ਹਾਂਜੀ ਹਾਂਜੀ, ਲਓ ਜੀ, ਠੀਕ ਹੈ ਜੀ। ਬੱਚਾ ਵੀ ਦੇਖ ਖਾ ਦਈਏ ਜੀ ਆਪਾਂ ਫੇਰ ਦੁਬਾਰੇ ਬੱਚਾ। ਲੋ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਬਾਈ ਕਹਿੰਦਾ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਦੁੱਧ ਤੁਹਾਨੂੰ ਆਪਾਂ ਚੈੱਕ ਕਰਵਾਤਾ ਭਰਾ, ਕਿਉਂਕਿ ਲਾਈਵ 'ਚ ਬਾਈ ਕਹਿ ਸਕਦੇ ਆ ਆਪਾਂ ਸਕਿਪ ਨਹੀਂ ਕਰੀ ਇਹਦੀ, ਕਿਉਂਕਿ ਇੱਥੇ ਨੈਟਵਰਕ ਵਰਕ ਘੱਟ ਆ, ਤਾਂ ਕਰਕੇ ਆਪਾਂ ਲਾਈਵ ਬਿਲਕੁਲ ਹੋ ਨਹੀਂ ਸਕਦੇ, ਕੋਈ ਕੱਟਿਆ ਜਾਂਦਾ ਨੈਟ।
ਹੂੰ।
ਠੀਕ ਹੈ ਜੀ, ਘੱਟਾ ਹੈਗਾ। ਠੀਕ ਹੈ ਜੀ।
ਬਟ
ਲਓ ਜੀ, ਮਾਨ ਤਾਨ ਬਾਈ ਫੁੱਲ ਹੋ ਜੂ ਪੂਰਾ।
ਹਾਂ ਹਾਂ ਵੀਰੇ, ਦੂਰੋਂ ਨੇੜੋਂ ਕੋਈ ਨਹੀਂ, ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲੋ ਭਰਾ, ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.